ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, welcome ਕਰਦੇ ਹਾਂ ਜੀ ਆਪਣੇ ਚੈਨਲ Wah Punjabi Reaction ਤੇ। ਤੇ ਤੁਹਾਨੂੰ ਪਤਾ ਹੈ ਕਿ ਜਿਵੇਂ ਆਪਾਂ ਬਹੁਤ ਸਾਰੀਆਂ ਵੀਡੀਓ ਬਣਾ ਚੁੱਕੇ ਹਾਂ ਰਾਜਵੀਰ ਜਵੰਦਾ ਦੇ ਬਾਰੇ ਦੇ ਵਿੱਚ, ਤੇ ਐਵੇਂ ਹੀ ਆਪਣੇ ਕੋਲ ਇੱਕ ਨਵੀਂ ਅਪਡੇਟ ਆਈ ਹੈ ਤੇ ਉਹਦੇ 'ਚ ਕਹਿੰਦੇ ਨੇ ਕਿ ਜਿਹੜੀ ਰਾਜਵੀਰ ਜਵੰਦਾ ਦੀ ਹਾਲਤ ਬੜੀ ਸੀਰੀਅਸ ਦੱਸੀ ਜਾ ਰਹੀ ਹੈ।
ਬਹੁਤ ਜ਼ਿਆਦਾ।
ਤੇ ਅਗਰ ਲੇਕਿਨ ਅਸੀਂ ਇਹਨਾਂ ਦੇ ਬਹੁਤ ਸਾਰੇ ਗਾਣੇ ਆਪਣੇ ਦੂਸਰੇ ਚੈਨਲ ਤੇ ਵੀ ਸੁਣਦੇ ਹਾਂ ਤੇ ਲੇਕਿਨ ਉਹਦੇ ਵਿੱਚ ਇਹਨਾਂ ਦੇ ਗਾਣਾ ਹੈ ਮਾਂ ਹੋ ਗਿਆ, ਭੈਣ ਹੋ ਗਈ, ਮਤਲਬ ਕਿ ਉਹਦੇ ਬਾਰੇ ਚ ਧੀਆਂ ਗਾਣਾ ਸੀਗਾ, ਬਹੁਤ ਜ਼ਿਆਦਾ ਫੇਮ ਸੀਗਾ। ਲੇਕਿਨ ਇਹਨਾਂ ਲਾਸਟ ਟਾਈਮ ਮੇਰੀ ਇੱਕ ਜਿਹੜਾ ਚੜ੍ਹਦੇ ਪੰਜਾਬ ਤੋਂ ਇੱਕ ਭਰਾ ਨਾਲ ਗੱਲ ਹੋ ਰਹੀ ਸੀ, ਉਹ ਕਹਿ ਰਹੇ ਸੀਗੇ ਕਿ ਰਾਜਵੀਰ ਜਵੰਦਾ ਦੀ ਜਿਹੜੀ ਸ਼ਾਦੀ ਹੋਈ ਹੈ ਉਹਦੇ ਵਿੱਚ ਨਾ ਇਹਨਾਂ ਦੇ ਦੋ ਬੱਚੇ ਨੇ। ਮੇਰੇ ਖਿਆਲ ਪਤਾ ਨਹੀਂ ਤੁਹਾਨੂੰ ਪਤਾ ਜਾਂ ਨਹੀਂ ਪਤਾ।
ਨਹੀਂ, ਸਾਨੂੰ
ਅੱਛਾ। ਉਹ ਦੱਸ ਰਿਹਾ ਸੀਗਾ ਕਿ ਉਹਨਾਂ ਦੇ ਦੋ ਬੱਚੇ ਨੇ ਤੇ ਜਿਹੜੇ ਨੇ ਉਹ ਛੋਟੇ ਨੇ ਹਜੇ ਤੇ ਦੁਆ ਕਰ ਰਹੇ, ਅਸੀਂ ਦੁਆ ਕਰਦੇ ਹਾਂ ਕਿ ਯਾਰ ਉਹਨਾਂ ਨੂੰ ਕੁਝ ਵੀ ਨਾ ਹੋਵੇ। ਤੇ ਉਸ ਤੋਂ ਰਿਲੇਟਡ ਹੀ ਇੱਕ ਆਪਣੇ ਕੋਲ ਅਪਡੇਟ ਆਈ ਹੈ, ਪਹਿਲੇ ਅਪਡੇਟ ਵੇਖਦੇ ਹਾਂ, ਫਿਰ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਬਾਅਦ ਚ ਕਰਦੇ ਵਿਚਾਰ ਸਾਂਝੇ।
ਰਾਜਵੀਰ ਜਵੰਦੇ ਦੀ ਸਿਹਤ ਨੂੰ ਲੈ ਕੇ ਇੱਕ ਵੱਡਾ ਅਪਡੇਟ ਹੈ। ਤੁਸੀਂ ਜਾਣਦੇ ਹੋ ਵੀ ਅੱਜ 11ਵਾਂ ਦਿਨ ਵੈਂਟੀਲੇਟਰ ਤੇ ਰਾਜਵੀਰ ਜਵੰਦੇ ਨੂੰ ਹੋ ਚੱਲਿਆ ਤੇ ਹਾਲੇ ਤੱਕ ਰਾਜਵੀਰ ਜਵੰਦੇ ਦਾ ਕੋਈ ਵੀ ਸਰੀਰ ਦਾ ਅੰਗ ਜਿਹੜਾ ਕੰਮ ਨਹੀਂ ਕਰ ਰਿਹਾ। ਬ੍ਰੇਨ ਜਿਹੜਾ 100% ਡੈੱਡ ਆ, 1% ਵੀ ਜਿਹੜਾ ਉਹਦੇ ਵਿੱਚ ਕੋਈ ਸੰਕੇਤ ਨਹੀਂ ਆਇਆ, ਕੋਈ ਦਿਮਾਗ ਨੇ ਜਿਹੜੀ ਹਿਲਜੁਲ ਤੱਕ ਨਹੀਂ ਕੀਤੀ। ਵੈਂਟੀਲੇਟਰ ਤੇ ਪਏ ਰਾਜਵੀਰ ਜਵੰਦੇ ਦੀ ਜਿਹੜੀ ਹਾਰਟ ਬੀਟ ਹੈ ਉਹ ਚਲਾਈ ਜਾ ਰਹੀ ਆ ਤੇ ਉਸ ਨੂੰ ਸਾਹ ਜਿਹੜੇ ਦਵਾਏ ਜਾ ਰਹੇ ਨੇ, ਪਰ ਹਾਲੇ ਤੱਕ ਕੋਈ ਇਹ ਆਸ ਨਹੀਂ ਹੈਗੀ ਵੀ ਰਾਜਵੀਰ ਜਵੰਦੇ ਨੇ ਅੱਗੇ ਦਾ ਜੀਵਨ ਵੇਖਣਾ ਹੈ ਜਾਂ ਨਹੀਂ ਵੇਖਣਾ। ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਜਿਹੜੇ ਅਖੰਡ ਪਾਠ ਰਖਾਏ ਜਾ ਰਹੇ ਨੇ, ਰਾਜਵੀਰ ਜਵੰਦੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਜ਼ਿੰਦਗੀ ਦੇ ਵਿੱਚ ਇੰਨੀਆਂ ਅਰਦਾਸਾਂ ਹੋਰ ਕਿਸੇ ਵੀ ਸਿੰਗਰ ਵਾਸਤੇ ਜਾਂ ਕਿਸੇ ਵੀ ਇਨਸਾਨ ਵਾਸਤੇ ਕਦੇ ਵੀ ਨਹੀਂ ਹੋਈਆਂ। ਰਾਜਵੀਰ ਜਵੰਦੇ ਦੀ ਸਿਹਤ ਦੀ ਗੱਲ ਕਰੀਏ ਇਸ ਵੇਲੇ ਤਾਂ ਰਾਜਵੀਰ ਜਵੰਦੇ ਨੂੰ ਕੱਲ੍ਹ ਖੇੜੀ ਵਾਲੇ ਬਾਬਾ ਮਿਲਣ ਗਏ ਸੀਗੇ ਤਾਂ ਉਹਨਾਂ ਨੇ ਦੱਸਿਆ ਵੀ ਰਾਜਵੀਰ ਜਵੰਦੇ ਦਾ ਕੋਈ ਵੀ ਜਿਹੜਾ ਸਰੀਰ ਦਾ ਅੰਗ ਹੈ ਕੋਈ ਹਿਲਜੁਲ ਨਹੀਂ ਕਰ ਰਿਹਾ। ਇਸ ਵੇਲੇ ਰਾਜਵੀਰ ਜਵੰਦਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਜਦੋਂ ਮੇਰੀ ਗੋਲੀ ਵੱਜੀ ਸੀ ਮੈਂ ਇੰਨਾ ਉਦੋਂ ਨਹੀਂ ਕੰਬਿਆ ਜਿੰਨਾ ਰਾਜਵੀਰ ਜਵੰਦੇ ਦੀ ਇਹ ਹਾਲਤ ਦੇਖ ਕੇ ਮੈਂ ਕੰਬ ਗਿਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਡਾਕਟਰਾਂ ਨੇ, ਜਿਹੜੇ ਫੋਰਟਿਸ ਹਸਪਤਾਲ ਦੇ ਡਾਕਟਰ ਆ, ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ ਆ ਵੀ ਭਾਈ ਸਾਡੇ ਵੱਸ ਦੀ ਗੱਲ ਨਹੀਂ, ਹੁਣ ਰਾਜਵੀਰ ਜਵੰਦੇ ਨੂੰ ਜਿਹੜਾ ਰੱਬ ਹੀ ਬਚਾ ਸਕਦਾ ਗਾ। ਡਾਕਟਰਾਂ ਦਾ ਇਹ ਬਿਆਨ ਸੁਣ ਕੇ ਫੈਨ ਨੇ ਜਿਹੜੇ ਰਾਜਵੀਰ ਜਵੰਦੇ ਦੇ, ਉਹ ਥੋੜ੍ਹਾ ਜਿਹਾ ਗੁੱਸੇ ਹੋਏ ਨੇ ਵੀ ਜੇਕਰ ਇੱਥੇ ਤੁਹਾਡੇ ਲਵੇ ਇਲਾਜ ਨਹੀਂ ਤਾਂ ਰਾਜਵੀਰ ਜਵੰਦੇ ਨੂੰ ਜਿਹੜਾ PGI ਦੇ ਵਿੱਚ ਲੈ ਜਾਓ, PGI ਦੇ ਵਿੱਚ ਰੈਫਰ ਕੀਤਾ ਜਾਵੇ, PGI ਤੇ ਹੀ ਜਿਹੜਾ ਰਾਜਵੀਰ ਜਵੰਦੇ ਦਾ ਜਿਹੜਾ ਸਹੀ ਹੈ ਇਲਾਜ ਉਹ ਹੋ ਸਕਦਾ। PGI ਦੇ ਵਿੱਚ ਜਿੰਨੇ ਵੀ ਮਰੀਜ਼ ਜਾਂਦੇ ਆ ਉਹ ਸਾਰੇ ਜਿਉਂਦੇ ਵਾਪਸ ਨਹੀਂ ਆਉਂਦੇ, ਉੱਥੇ ਵੀ ਕੁਝ ਲੋਕ ਮਰ ਜਾਂਦੇ ਆ। ਇਸ ਤਰ੍ਹਾਂ ਹੀ ਫੋਰਟਿਸ ਹਸਪਤਾਲ ਦੇ ਵਿੱਚ ਜਿੰਨੇ ਲੋਕ ਜਾਂਦੇ ਆ ਉਹ ਸਾਰੇ ਮਰਦੇ ਨਹੀਂ ਹੈਗੇ, ਕੁਝ ਉੱਥੋਂ ਵੀ ਵਾਪਸ ਆ ਜਾਂਦੇ ਆ। ਤਾਂ ਬੜੇ ਲੋਕਾਂ ਦਾ ਇਹ ਵੀ ਕਹਿਣਾ ਸੀ ਵੀ ਜੇਕਰ PGI ਦੇ ਵਿੱਚ ਡਾਕਟਰ ਰਾਜਵੀਰ ਜਵੰਦੇ ਨੂੰ ਲੈ ਕੇ ਜਾਂਦੇ ਤਾਂ ਬੜੇ ਲੋਕਾਂ ਨੇ ਇਹ ਕਹਿਣਾ ਸੀ ਵੀ ਹੁਣ ਕਿਉਂ ਲੈ ਕੇ ਗਏ, ਰਾਜਵੀਰ ਜਵੰਦੇ ਦੀ ਹਾਲਤ ਖਰਾਬ ਸੀਗੀ। ਤਾਂ ਇਦਾਂ ਦੇ ਜਿਹੜੇ ਆਪਾਂ ਕਹਿ ਦਈਏ ਵੀ ਨਿਸ਼ਾਨੇ ਉੱਠਣੇ ਸੀ ਨਾ। ਤੇ ਜੇ ਸ਼ੁਰੂ ਤੋਂ ਹੀ ਪੀਜੀਆਈ ਦੇ ਵਿੱਚ ਰਾਜਵੀਰ ਜਵੰਦੇ ਨੂੰ ਲੈ ਕੇ ਜਾਂਦੇ ਤਾਂ ਲੋਕ ਇਹ ਵੀ ਕਹਿੰਦੇ ਵੀ ਰਾਜਵੀਰ ਜਵੰਦੇ ਨੇ ਸਾਰੀ ਜ਼ਿੰਦਗੀ ਦੇ ਵਿੱਚ ਇੰਨਾ ਪੈਸਾ ਕਮਾਇਆ ਤੇ ਹੁਣ ਰਾਜਵੀਰ ਜਵੰਦੇ ਦਾ ਜਿਹੜਾ ਇਲਾਜ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਕਰਾ ਕੇ ਲੈ ਕੇ ਆਉਂਦੇ ਨੇ। ਇਸ ਕਰਕੇ ਆਪਾਂ ਰਾਜਵੀਰ ਜਵੰਦੇ ਨੂੰ ਜਿਹੜਾ ਇਹ ਨਿਸ਼ਾਨਾ ਨਾ ਬਣਾਈਏ ਵੀ ਉਹਨੂੰ ਉੱਥੇ ਲੈ ਕੇ ਜਾਣਾ ਸੀ ਜਾਂ ਉੱਥੇ ਲੈ ਕੇ ਜਾਣਾ ਸੀ, ਕਿਉਂਕਿ ਫੋਰਟਿਸ ਹਸਪਤਾਲ ਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਜਾਂਦੇ ਆ, ਬੜੇ ਉੱਥੋਂ ਜਿਹੜੇ ਮਰਨ ਵਾਲੇ ਸੀ ਉਹ ਵੀ ਠੀਕ ਹੋਏ ਆਗੇ। ਇਸ ਵੇਲੇ ਰਾਜਵੀਰ ਜਵੰਦੇ ਦਾ ਪਰਿਵਾਰ ਹੈ ਜਿਹੜਾ ਬੜੀ ਦੁੱਖ ਦੀ ਘੜੀ ਦੇ ਵਿੱਚ ਆ ਤੇ ਰਾਜਵੀਰ ਜਵੰਦੇ ਦੇ ਸਾਥੀ ਦੋਸਤ ਜਿੰਨੇ ਵੀ ਕਲਾਕਾਰ ਨੇ, ਉਹ ਰਾਜਵੀਰ ਜਵੰਦੇ ਦੀ ਸਿਹਤ ਦਾ ਧਿਆਨ ਵੀ ਰੱਖ ਰਹੇ ਆ। ਫੋਰਟਿਸ ਹਸਪਤਾਲ ਦੇ ਵਿੱਚ ਲਗਾਤਾਰ ਜਿਹੜੇ ਆਪਣੇ ਦਿਨ ਬਿਤਾ ਰਹੇ ਆ। ਕੁਝ ਫੈਨ ਨੇ ਰਾਜਵੀਰ ਜਵੰਦੇ ਦੇ ਜਿਹੜੇ ਉਸ ਦਿਨ ਤੋਂ ਹੀ ਫੋਰਟਿਸ ਹਸਪਤਾਲ ਦੇ ਵਿੱਚ ਪਏ ਆਗੇ, ਉੱਥੇ ਬਾਹਰ ਖੜੇ ਆਗੇ ਵੀ ਕਦੋਂ ਰਾਜਵੀਰ ਜਵੰਦਾ ਉੱਠ ਕੇ ਜਿਹੜਾ ਘਰੇ ਜਾਊਗਾ ਤੇ ਕਦੋਂ ਅਸੀਂ ਰਾਜਵੀਰ ਜਵੰਦੇ ਨੂੰ ਵੇਖਾਂਗੇ। ਦੋਸਤੋ, ਗੱਲ ਕਰੀਏ ਰਾਜਵੀਰ ਜਵੰਦੇ ਲਈ ਇੰਨੀਆਂ ਅਰਦਾਸਾਂ ਹੋ ਗਈਆਂ ਨੇ ਤੇ ਹੁਣ ਵੀ ਜਿਹੜਾ ਅਰਦਾਸਾਂ ਦਾ ਦੌਰ ਹੈ ਉਹ ਜਾਰੀ ਹੈਗਾ। ਹੁਣ ਰਾਜਵੀਰ ਜਵੰਦਾ ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਿਆ, ਉੱਥੇ ਵੀ ਜਿਹੜੀਆਂ ਅਰਦਾਸਾਂ ਹੋ ਰਹੀਆਂ ਨੇ, ਅਖੰਡ ਪਾਠ ਰਖਾਏ ਜਾ ਰਹੇ ਨੇ। ਰਾਜਵੀਰ ਜਵੰਦੇ ਦੀ ਪਿੰਡ ਦੀ ਗੱਲ ਕਰੀਏ, ਉੱਥੇ ਵੀ ਜਿਹੜਾ ਅਖੰਡ ਪਾਠ ਰਖਾਇਆ ਜਾ ਰਿਹਾ ਹੈਗਾ। ਤਾਂ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ।
ਡਾਕਟਰਾਂ ਦੀ ਕਾਰਗੁਜ਼ਾਰੀ ਆਪਾਂ ਨੂੰ ਹੁਣ ਤੱਕ ਦੀ ਸਾਰੀ ਦੁਨੀਆ ਨੂੰ ਪਤਾ ਹੈ ਕਿ ਵੈਂਟੀਲੇਟਰ ਤੇ ਬੰਦੇ ਨੂੰ ਕਦੋਂ ਤੇ ਕਦੋਂ ਤੱਕ ਰੱਖਦੇ ਆ। ਡਾਕਟਰਾਂ ਨੂੰ ਪੂਰੀ ਸ਼ੁੱਧਤਾ ਦੇ ਨਾਲ ਇਹ ਗੱਲ ਦੱਸਣੀ ਚਾਹੀਦੀ ਹੈ ਕਿ ਵਾਕਈ ਵੀਰ ਬਚ ਸਕਦਾ ਹੈ ਜਾਂ ਨਹੀਂ ਬਚ ਸਕਦਾ। ਗਰੰਟੀ ਦੇਣ ਉਹ ਇਸ ਚੀਜ਼ ਦੀ। ਰੋਜ਼ ਦਿਹਾੜੀ ਆ ਕੇ ਕਹਿ ਦੇਣਾ ਕਿ ਹਾਲਤ ਕ੍ਰਿਟੀਕਲ ਹੈ, ਕ੍ਰਿਟੀਕਲ ਹੈ, ਇਹਦੇ ਨਾਲ ਬਹੁਤ ਨੁਕਸਾਨ ਹੋ ਰਿਹਾ। ਪੰਜਾਬੀਆਂ ਦੇ ਜਜ਼ਬਾਤਾਂ ਦੇ ਨਾਲ ਖੇਡਿਆ ਜਾ ਰਿਹਾ। ਫੋਰਟਿਸ ਵਰਗੇ ਵੱਡੇ ਹਸਪਤਾਲ, ਇਲਜ਼ਾਮ ਨਹੀਂ ਮੈਂ ਲਾਉਂਦਾ, ਪਰ ਅੱਜ ਤੱਕ ਇਹ ਚੀਜ਼ਾਂ ਬਹੁਤ ਵੀਡੀਓਜ਼ ਦੇ ਵਿੱਚ ਸਾਹਮਣੇ ਆਈਆਂ ਨੇ ਕਿ ਡਾਕਟਰ ਆਪਣੇ ਪੈਸੇ ਬਣਾਉਣ ਦੇ ਚੱਕਰ ਦੇ ਵਿੱਚ ਕਿਸੇ ਬੰਦੇ ਨੂੰ ਵੈਂਟੀਲੇਟਰ ਤੇ ਲਾ ਕੇ ਰੱਖਦੇ ਆ, ਦੂਰੋਂ ਸ਼ੀਸ਼ੇ 'ਚ ਵਿਖਾਉਂਦੇ ਆ, ਨੇੜੇ ਤੱਕ ਨਹੀਂ ਜਾਣ ਦਿੱਤਾ ਜਾਂਦਾ। ਅਸੀਂ ਅਨਪੜ੍ਹ ਬੰਦੇ ਆ, ਸਾਨੂੰ ਮੈਡੀਕਲ ਲਾਈਨ ਦਾ ਕੋਈ ਬਾਹਲਾ ਨਹੀਂ ਪਤਾ। ਡਾਕਟਰਾਂ ਨੂੰ ਇਹਦੇ ਵਿੱਚ ਪੂਰੇ ਪਾਰਦਰਸ਼ੀ ਤਰੀਕੇ ਦੇ ਨਾਲ ਰਾਜਵੀਰ ਜਵੰਦੇ ਦੀ ਹਾਲਤ ਦੱਸਣੀ ਚਾਹੀਦੀ ਹੈ। ਪੰਜਾਬ ਦਾ ਮੁੰਡਾ ਸੀਗਾ, ਪੰਜਾਬ ਦੇ ਲਈ ਗਾਉਂਦਾ ਸੀ, ਪੰਜਾਬੀ ਸੱਭਿਆਚਾਰ ਗਾਉਂਦਾ ਸੀ। ਹਰੇਕ ਪੰਜਾਬੀ ਨੂੰ ਹੱਕ ਹੈ ਉਹਦੀ ਹਾਲਤ ਬਾਰੇ ਜਾਣਨ ਦਾ। ਵਾਕਈ ਜੇ ਰੱਬ ਨੇ ਉਹਦੇ ਵਿੱਚ ਸਾਹ ਛੱਡੇ ਹੋਣਗੇ ਤੇ ਕੋਈ ਤਾਕਤ ਨਹੀਂ ਉਹਨੂੰ ਸਾਡੇ ਤੋਂ ਦੂਰ ਕਰਨ ਵਾਲੀ। ਤੇ ਜੇਕਰ ਰੱਬ ਦਾ ਭਾਣਾ, ਜੇਕਰ ਆਖੀਏ ਕਿ ਉਹਦੇ ਵਿੱਚ ਸਾਹ ਬਾਕੀ ਨਹੀਂ ਬਚੇ ਤੇ ਕੋਈ ਤਾਕਤ ਨਹੀਂ ਉਹਦੇ ਵਿੱਚ ਸਾਹ ਪਾਉਣ ਵਾਲੀ, ਤੇ ਉਹਦਾ ਸ਼ੋਸ਼ਣ ਨਾ ਹੋਵੇ ਰੱਬ ਕਰਕੇ ਉਹਦੀ ਸਾਰੀ ਕਮਾਈ ਇਹ ਪ੍ਰਾਈਵੇਟ ਸਿਸਟਮ ਹੈ ਜਿਹੜਾ, ਇਹਦੇ ਭੇਂਟ ਨਾ ਚੜ੍ਹੇ ਰਾਜਵੀਰ ਜਵੰਦਾ ਦੀ ਸਾਰੀ ਕਮਾਈ। ਪ੍ਰੈਸ਼ਰ ਬਣਾਓ ਡਾਕਟਰਾਂ ਦੇ ਉੱਤੇ ਕਿ ਸੱਚਾਈ ਦੱਸੀ ਜਾਵੇ। ਰਾਜਵੀਰ ਜਿਉਂਦਾ ਹੈ ਤਾਂ ਵੀ ਦੱਸਿਆ ਜਾਵੇ, ਨਹੀਂ ਜਿਉਂਦਾ ਤਾਂ ਵੀ ਦੱਸਿਆ ਜਾਵੇ। ਲੋਕਾਂ ਨੂੰ ਮੂਰਖ ਬਣਾਉਣਾ ਬੰਦ ਕੀਤਾ ਜਾਵੇ। ਪਾਰਦਰਸ਼ੀ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਦੀ ਜੋ ਵੀ ਹਾਲਤ ਹੈ ਉਹ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ, ਨਹੀਂ ਤੇ ਪ੍ਰਾਈਵੇਟ ਸਿਸਟਮ ਤੁਹਾਡੀ ਚੱਪਾ ਚੱਪਾ ਤੁਹਾਡਾ ਲੁੱਟ ਕੇ ਲੈ ਜਾਏਗਾ ਤੇ ਤੁਸੀਂ ਕੁਝ ਨਹੀਂ ਕਰਨ ਜੋਗੇ।
ਸਤਿ ਸ਼੍ਰੀ ਅਕਾਲ ਦੋਸਤੋ, ਬੇਬਾਕ ਕਲਮ ਦੇਖ ਰਹੇ ਹੋ ਤੁਸੀਂ ਚੈਨਲ।
ਯਾਰ।
ਅੱਛਾ, ਮਤਲਬ ਕਿ ਜਿਵੇਂ اوہناں نے آپاں دیکھی ਨਿਊਜ਼ ਦੇ ਰਹੇ نیں اپنے بھین بھرا، ਮਤਲਬ ਕਿ ਲਾਸਟ ਟਾਈਮ we اوہناں نے اپڈیٹ دتی اے ਤੇ اوہ اچھی نہیں آئی۔ ਮਤਲਬ ਕਿ اوہ کہہ رہے نیں کہ اوہ اوہناں نوں مطلب اک ہور ہاسپٹل میرے خیال شفٹ کر رہے نیں ਤੇ اوہ دس رہے نیں کہ
سرکاری ہاسپٹل پئے گا۔
لیکن گل کرن دا مقصد ایہہ ہے کہ ایہہ ਡਾਕਟراں ਨੂੰ جیہڑی ہے نا، جنی دیر تک انسان ਦੇ ਸਾਹ ਚੱلدے نیں، لیکن ਡਾਕਟਰ جیہڑے وی نیں اوہ اپنے، میں خاص طور تے انڈیا دے ਡਾਕਟਰ اس وجہ توں کہنا کہ اوہ بہت اچھے نیں، کیونکہ جنی وی اج توں اگر پچھے وی چلے جاوے، جنی وی سرجری سی نا، سب توں پہلے جیہڑی سرجری کردے سی اوہ انڈین ڈاکٹر سیگے۔ مطلب کہ انڈین ਡਾਕਟਰ ਬਹੁਤ ਮਾਇਆ ناز نیں۔ میں ڈاکٹراں نوں برا نہیں کہاں گا، لیکن ویکھو نا، ਜ਼ਿੰਦਗੀ ਮੌਤ جیہڑی ہے اوہ ਰੱਬ دے ہتھ وس ہے، ٹھیک ہے، اوہ اوہی چاہندا ہے کہ انسان نوں بچا وی سکدا ہے ਤੇ مار وی سکدا ہے، کیونکہ
جیویں اوہنے ہن بھائی نے گل کیتی سی تے جے تے ایہدے ساہ رب ولوں ودھے نیں، کوئی مائی دا لال گھٹا نہیں سکدا، ਤੇ ਜੇ ਰੱਬ ولوں مک گئے نیں تے کوئی ਡਾਕਟਰ پا وی نہیں سکدا۔
بالکل جی۔ لیکن ویکھو جی، گل کرن دا مقصد ایہہ ہے کہ ਡਾਕਟਰ اونی دیر ਤੱਕ اپنی ਕੋਸ਼ਿਸ਼ کردے رہندے نیں۔ ਡਾਕਟਰ کدی وی نہیں چاہندے کہ ویکھو نا، اک ہاسپٹل بنایا تے اوہ کدی وی نہیں چاہندا کہ یار جیہڑا ہے نا ساڈے ہاسپٹل دا نام نہ بنے۔ اگر اج اوہ اچھا کم کرن گے تے کل نوں ہور وی 10 ਪੇਸ਼ੈਂਟ آن گے۔ ٹھیک ہے، کوئی وی چاہے اوہ، میں ایہہ نہیں کہندا پرائیویٹ ہے یا گورنمنٹ ہے، کوئی وی ڈاکٹر، ਡਾਕਟਰ دی ذمہ داری ایہہ ہوندی ہے، ٹھیک ہے، اوہناں دی پہلے فرسٹ پرائیورٹی تے اوہناں دی ایہہ ਕੋਸ਼ਿਸ਼ ਹੁੰਦੀ ہے ਕਿ اسیں ਮਰੀਜ਼ نوں زیادہ توں زیادہ جیہڑا نا وینٹیلیٹر توں ہٹایا جاوے۔ جنی دیر تک وینٹیلیٹر تے ਮਰੀਜ਼ رہندا ہے، ٹھیک ہے، اونی دیر تک تے سمجھو کہ اوہ ڈانواں ڈول رہندا، بہت زیادہ خطرہ ہوندا ہے۔ تے لاسٹ ٹائم اسیں اک ویڈیو دیکھ رہے سی، اوہدے وچ تے اوہ دس رہے سن کہ جیہڑا ہے نا اوہ بہتری دی ਤਰਫ آ رہے نیں، ਡਾਕٹر اک دس رہیا سی کہ اوہ بہتری دی ਤਰਫ آ رہے، لیکن اوہ 10-11 ਦਿਨ ہو گئے نیں اس گل نوں۔ لیکن ایہہ جیہڑی ہن ਨਿਊਜ਼ ہے، پتہ نہیں ایہہ فیک ہے یا کی ہے، لیکن جیہڑی ایہہ دو تن اسیں ਨਿਊਜ਼ਾਂ دیکھیاں نیں، ایہدے وچ تے اوہ ایہہ ہی ڈرا ہی رہے نیں بالکل کہ اوہ نہیں بچ سکدے، اوہ ایویں ہو گیا۔ لیکن میں اک گل کرنا واں کہ جیہڑی طبی موت ہوندی ہے نا، جدوں ਬੰਦਾ بیمار ہو جاندا ہے، ٹھیک ہے، اوہ آ جانی اک ہور گل ہے، لیکن جیہڑا ایویں حادثاتی اک جوان ਬੰਦੇ دا جانا ہے نا، اوہ نہ تے ماں پیو بھل سکدا ہے، نہ دنیا بھل سکدی ہے۔ اوہ ہمیشہ جیہڑا نا اوہدی تاریخ جیہڑی ہے نا اک قائم کیتی جاندی ہے، کیونکہ بہت ساریاں ایویں تہانوں پتہ جیویں سدھو دا قتل ہویا۔
بالکل۔
ٹھیک ہے، اوہ دنیا ہالے ਤੱਕ نہیں بھلی۔ دیپ سدھو ہو گیا، مطلب ہور پنجاب دے جیہڑے بہت سارے ایسے نیں جیہڑے پنجاب واسطے کھڑے ہوندے سن، ٹھیک ہے، تے اوہناں نوں مار دتا گیا۔ تے اوہ گل ہاں، جسوندر بھلا دی ਗੱਲ کیتی جاوے تے ویکھو نا، اوہ طبی موت سیگی، لیکن اوہناں دا جان دا دکھ تے ہے، اوہناں دے فینز نوں۔
لیکن ایہہ دکھ نہیں ہے کہ اوہناں کسے
ہاں، زیادتی۔
بہت زیادہ نیں پچھے۔
یا کسے دے حادثے
مطلب اوہناں the age وی سیگی، اوہ بیمار سن، اوہ سمجھ آندی ہے نا۔ لیکن ایہہ جیہڑی گل کرن دا مقصد ہے کہ جیہڑی حادثاتی ਮੌਤ ہوندی ہے نا، ایہہ ساری ਜ਼ਿੰਦਗੀ ਬੰਦਾ بھلا نہیں سکدا۔ بندہ فیر ایہہ سوچدا ہے کہ یار اوہ ساڈا ایکسیڈنٹ نہ ہوندا، اوہ ایویں نہ ہوندا، ٹھیک ہے، اج ساڈے نال ہوندا۔ لیکن اوہ پنجاب واسطے بہت ودھیا کم کر رہے سیگے، بہت ودھیا بندہ سیگا۔ سانوں تے
اچھا عرفان بھائی، ਛੋਟੀ ਜਿਹੀ ਮੈਂ ਗੱਲ ਐਡ ਕਰਨਾ ਚਾਹਵਾਂਗਾ ਕਿਉਂਕਿ ਆਪਣੀ ਵੀਡੀਓ ਤਕਰੀਬਨ ਹੋ ਗਈ ਆ ਤੇ ਜਿੰਨੀ ਅਸੀਂ ਅਪਲੋਡ ਕਰਦੇ ਆਂ ਟਾਈਮ ਯਾਰ, ਉਹ ਐਵੇਂ ਕਿ ਜਿਹੜਾ ਲਾਸਟ ਇੱਕ ਜੋ ਬੰਦਾ ਆਪਣੀ ਅਪਡੇਟ ਦੇ ਰਿਹਾ ਸੀ ਨਾ, ਉਹ ਵੈਸੇ ਇੱਕ ਅਗਰ ਸੋਚਿਆ ਜਾਵੇ ਤਾਂ ਠੀਕ, ਬਾਜ਼ ਦਫਾ ਐਵੇਂ ਹੁੰਦਾ ਹੈ।
ਓ ਯਾਰ, ਇਹ
ਕੀ ਕਰ ਰਿਹਾ? ਹਾਂ। ਉਹ ਜਿੱਥੇ ਰਾਜਵੀਰ ਨੂੰ ਰੱਖਿਆ ਜਾ ਰਿਹਾ ਨਾ, ਉਹ ਬਹੁਤ ਹੀ ਦੂਰ ਅੰਦਰ ਰੂਮ ਦੇ ਵਿੱਚ ਬੰਦਾ ਜਿਹੜਾ ਕਿ ਦੇਖਦਾ ਵਾ, ਬਾਹਰੋਂ ਦੂਰੋਂ ਵੇਖਦਾ ਵਾ, ਸ਼ੀਸ਼ੇ ਵਿੱਚ ਬੰਦ ਨੇ। ਹੁਣ ਕਿਸੇ ਨੂੰ ਇਹ ਨਹੀਂ ਪਤਾ, ਪਰ ਜੋ ਵੀ ਰਿਪੋਰਟ ਆ ਰਹੀ ਹੈ, ਡਾਕਟਰ ਜੋ ਕਹਿ ਰਿਹਾ ਉਹੀ ਰਿਪੋਰਟ ਆ ਰਹੀ ਹੈ। ਕਿਸੇ ਨੂੰ ਨਹੀਂ ਪਤਾ ਕਿ ਨਾ ਕੋਈ ਉਹਦੇ ਲਾਗੇ ਜਾ ਰਿਹਾ, ਕਿਸੇ ਨੂੰ ਨਹੀਂ ਪਤਾ ਕਿ ਵੈਂਟੀਲੇਟਰ ਦਾ ਸਾਂਸ ਆ ਰਹੀ ਹੈ ਜਾਂ ਵੈਸੇ ਵੀ ਕੋਈ ਹਰਕਤ ਹੋ ਰਹੀ ਹੈ।
ਸ਼ਬੀਰ ਭਾਈ, ਉਹਦੇ ਵਿੱਚ ਵੀ ਵੇਖੋ ਨਾ, ਡਾਕਟਰਾਂ ਦੀ ਮਜਬੂਰੀ ਹੈ।
ਹਕਾਇਕ ਦੱਸਣੇ ਚਾਹੀਦੇ ਨੇ, ਹਕਾਇਕ ਦੱਸਣੇ ਚਾਹੀਦੇ ਨੇ।
ਬਿਲਕੁਲ ਜੀ, ਇੱਕ ਚੀਜ਼ ਹੈ ਨਾ ਕਿ ਰੱਬ ਨਾਲੋਂ ਵੱਧ ਕੇ ਤੇ ਕੁਝ ਨਹੀਂ ਕਹਿ ਸਕਦਾ। ٹھیک ہے، ਜ਼ਿੰਦਗੀ ਮੌਤ ਉਹਦੇ ਵਿੱਚ اوہ ਡਾਕਟਰ ਇਹ ਤੇ ਨਹੀਂ ਕਹਿ ਸਕਦੇ ਕਿ ਲਓ ਜੀ ਤੁਹਾਡਾ ਬੰਦਾ ਮਰ ਗਿਆ। ਜਿੰਨੀ ਦੇਰ ਤੱਕ ਉਹ ਤੁਹਾਨੂੰ ਕਹਿੰਦੇ ਨੇ ਕਿ ਡਾਕਟਰ ਓਨੀ ਦੇਰ ਤੱਕ ਕੋਸ਼ਿਸ਼ ਕਰਦੇ ਨੇ ਜਿੰਨੀ ਦੇਰ ਤੱਕ ਉਹਦਾ ਆਖਰੀ ਸਾਹ ਜਿਹੜਾ ਨਾ ਚੱਲ ਰਿਹਾ।
ਸਰ, ਉਹ ਐਵੇਂ ਹੁੰਦਾ ਵਾ, ਲੇਕਿਨ
ਲੇਕਿਨ ਡਾਕਟਰਾਂ ਨੂੰ ਪਹਿਲੇ ਪਤਾ ਲੱਗ ਜਾਂਦਾ ਹੈ, ਲੇਕਿਨ ਉਹ ਭਾਈ ਗਲ ਕਰ ਰਹੇ ਕਿ ਅਸੀਂ ਅਨਪੜ੍ਹ ਆਂ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਡਾਕਟਰ ਨੂੰ ਪਹਿਲੇ ਪਤਾ ਲੱਗ ਜਾਂਦਾ ਕਿ ਸਿਹਤ ਆ। ਲੇਕਿਨ ਮੈਂ ਲਾਸਟ ਟਾਈਮ ਵੀ ਇੱਕ ਵੀਡੀਓ ਦੇਖੀ ਸੀ, ਉਹ ਤੇ ਕਹਿ ਰਹੇ ਸੀ ਕਿ ਉਹ ਬਿਹਤਰੀ ਦੀ ਤਰਫ ਆ ਰਹੇ ਨੇ, ਲੇਕਿਨ ਹੁਣ ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਉਹ ਕਿੱਧਰ ਜਾ ਰਹੇ ਨੇ, ਕੀ ਨਹੀਂ। ਲੇਕਿਨ ਅਗਰ ਸਾਡੇ ਕੁਝ ਭੈਣ ਭਰਾ ਮਤਲਬ ਉੱਥੇ ਹੈ ਨੇ ਹਸਪੀਟਲ, ਤੇ ਸਾਨੂੰ ਲਿੰਕ ਦੱਸ ਸਕਦੇ ਨੇ ਜਾਂ ਹਾਂ, ਮਤਲਬ ਆਪਾਂ ਨੂੰ ਕਮੈਂਟਸ ਕਰਕੇ ਦੱਸ ਸਕਦੇ ਨੇ, ਅਪਡੇਟ ਦੱਸ ਸਕਦੇ ਨੇ ਕਿ ਉਹਨਾਂ ਦੇ ਕੀ ਸੀ।
ਹਾਂ, ਕੋਈ ਥਰੂ ਸਾਡੇ ਪਾਸ ਕੋਈ ਅਪਡੇਟ ਹੋਵੇ, ਤੁਸੀਂ ਸਾਨੂੰ ਦੇਣਾ ਚਾਹੋ, ਔਰ ਬਲਕਿ ਅਸੀਂ ਰਿਕੁਐਸਟ ਕਰਦੇ ਪਏ ਕਿ ਸਾਨੂੰ ਲਾਜ਼ਮੀ ਦਿਓ।
ਬਿਲਕੁਲ ਜੀ।
ਕਮੈਂਟ ਦੇ ਵਿੱਚ ਕਹਿਣਾ ਕਿ ਵੀ ਹਕਾਇਕ ਕੀ ਨੇ। ਤੇ ਫਿਰ ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਆਪਣਾ ਰੱਖਿਓ ਖਿਆਲ, ਅੱਲਾ ਹਾਫਿਜ਼।